ਹਾਈ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਬਾਈ ਲੈ ਕੇ ਆਏ Cruze ਕਾਰਾਂ, ਤੇ Cruze ਕਾਰਾਂ ਦੀ ਦੇਵਾਂਗੇ ਤੁਹਾਨੂੰ ਡਿਟੇਲ। ਉੱਚੇ ਮਾਡਲ ਨੇ ਬਾਈ ਆਪਣੇ ਕੋਲੇ ਕਰੂਜ਼ਾਂ ਦੇ, ਤੇ ਨੀਚੇ ਵਾਲੇ ਵੀ ਖੜੇ ਨੇ। ਦਸ ਤੋਂ ਲੈ ਕੇ ਆਪਣੇ ਕੋਲੇ ਸਾਰੇ ਮਾਡਲ ਨੇ। ਫਿਲਹਾਲ ਆਪਾਂ ਤਿੰਨ ਕਾਰਾਂ ਖੜਾਈਆਂ ਨੇ ਜਿਨ੍ਹਾਂ ਦੀ ਆਪਾਂ ਅੱਜ ਡਿਟੇਲ ਦੇਣੀ ਆ ਪੂਰੀ YouTube ਤੇ, ਹਨਾ। ਬਾਕੀ ਆਜੋ ਬਾਈ, ਪਹਿਲੀ ਕਾਰ ਹੈਗੀ ਆ ਦੋ ਹਜ਼ਾਰ ਪੰਦਰਾਂ ਮਾਡਲ, ਕਾਰ ਚੈੱਕ ਕਰਾ ਦਾਂਗੇ ਤੁਹਾਨੂੰ। ਲੁੱਕ ਬਾਈ ਚੈੱਕ ਕਰ ਲਓ ਬਾਈ, ਕਾਰ ਸਤਾਰਾਂ ਇੰਚੀ ਅਲਾਏ ਵੀਲ ਨੇ, ਫਸਟ ਓਨਰ ਕਾਰ ਹੈ ਬਾਈ, ਜਿੰਨੀ ਚੱਲੀ ਉਨੀ ਦਾ ਰਿਕਾਰਡ ਪਿਆ, ਠੀਕ ਹੈ। ਬਿਲਕੁਲ ਨਵੀਂ ਨੁੱਕਰੀ ਕਾਰ ਹੈ, L T Z top sunroof, automatic gear ਦੇ ਵਿੱਚ ਹੈ ਬਾਈ। ਇੰਟੀਰੀਅਰ ਚੈੱਕ ਕਰ ਲਓ, ਬਿਲਕੁਲ ਨਵਾਂ ਇੰਟੀਰੀਅਰ ਪਿਆ ਬਾਈ, ਠੀਕ ਹੈ। ਦੋ ਹਜ਼ਾਰ ਪੰਦਰਾਂ ਮਾਡਲ ਹੈ ਬਾਈ। ਜਿਹੜਾ ਮੇਰਾ ਵੀਰ ਕੋਈ ਉੱਚੇ ਮਾਡਲ ਦਾ ਸ਼ੌਕੀਨ ਹੈ, ਚੈੱਕ ਕਰ ਸਕਦਾ ਬਾਈ। ਦੋ ਹਜ਼ਾਰ ਪੰਦਰਾਂ ਮਾਡਲ Cruze available ਆਪਣੇ ਕੋਲੇ, L T Z top. ਸੋ ਬਾਈ ਇੱਕ ਦੋ ਜਾਣਕਾਰੀਆਂ ਹੋਰ ਵੀ ਕਰਾਂਗੇ। ਦਸ ਤੋਂ ਲੈ ਕੇ ਸਾਡੇ ਕੋਲੇ ਪੰਦਰਾਂ ਮਾਡਲ ਤੱਕ ਅਵੇਲੇਬਲ ਨੇ ਕਰੂਜ਼ਾਂ। ਸੋ ਬਾਈ ਇਹ ਹੈਗੀ ਆ ਬਲੈਕ ਕਲਰ ਦੀ ਦੋ ਹਜ਼ਾਰ ਪੰਦਰਾਂ, ਜਿਹੜੀ ਫਸਟ ਦੇਖ ਰਹੇ ਹੋ, ਐਚ ਆਰ ਨੰਬਰ ਹੈ ਵੀਰੇ ਇਹ, ਐਚ ਆਰ ਫਸਟ ਓਨਰ, ਠੀਕ ਹੈ। ਅੱਗੇ ਆ ਜਾਓ ਬਾਈ, ਅੱਗੇ ਫਿਰ ਚਿੱਟੇ ਰੰਗ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਮਿਲ ਜੂਗੀ ਤੁਹਾਨੂੰ ਵਾਈਟ ਰੰਗ ਦੀ, ਠੀਕ ਹੈ। ਚੈੱਕ ਕਰੋ ਬਾਈ, ਇਹ ਵੀ ਕਾਰ ਦੇ ਸਤਾਰਾਂ ਇੰਚੀ ਲਾਏ ਨੇ, ਲਾਈਟਾਂ ਮੋਡੀਫਾਈਡ ਨੇ ਬਾਈ ਬੈਕ ਵਾਲੀਆਂ। ਬੈਕ ਤੋਂ ਲੁੱਕ ਚੈੱਕ ਕਰਾ ਦੇ ਬਾਈ ਕਰਾਂ, ਜਮਾ ਓਕੇ ਦੀ ਰਿਪੋਰਟ ਹੈ ਬਾਈ। ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ ਬਾਈ, ਠੀਕ ਹੈ। ਤੇ ਮੈਨੂਅਲ ਗੇਅਰ ਦੇ ਵਿੱਚ ਹੈ ਬਾਈ, ਇੱਕ ਆਟੋ ਤੇ ਇਹ ਮੈਨੂਅਲ ਹੈ ਬਾਈ। ਇੰਟੀਰੀਅਰ ਚੈੱਕ ਕਰ ਲਓ ਕਾਰ ਦਾ, ਇੰਟੀਰੀਅਰ ਵੀ ਇੱਕ ਨੰਬਰ ਹੈ ਜਮਾ, ਹਨਾ। ਇੱਕ ਆਟੋਮੈਟਿਕ ਦੇ ਵਿੱਚ, ਇੱਕ ਮੈਨੂਅਲ 'ਚ, ਦੋ ਜੋੜਾ ਬਾਈ ਦੋ ਹਜ਼ਾਰ ਪੰਦਰਾਂ ਦਾ। ਇਹ ਕਰੀਮ ਕਲਰ 'ਚ ਆ ਗਈ, ਉਹ ਬਲੈਕ ਕਲਰ 'ਚ ਆ ਗਈ, ਠੀਕ ਹੈ। ਰੇਟ ਦੀ ਜਾਣਕਾਰੀ ਇਹ ਮੰਨ ਲਓ ਮਿੱਤਰੋ, ਬਾਈ ਬਾਹਲੇ ਕਮੈਂਟ ਕਰਦੇ ਹੁੰਦੇ ਨੇ, ਅੱਜ ਦੱਸੇ ਦਿੰਦੇ ਆ, ਥੋੜਾ ਜਿਹਾ ਰੇਟ ਦਾ ਆਈਡੀਆ ਦੇ ਦਿੰਦੇ ਆ ਤੁਹਾਨੂੰ, ਠੀਕ ਹੈ। ਤਕਰੀਬਨ ਸਾਢੇ ਚਾਰ ਦੇ ਘਰਾਂ 'ਚ ਚੱਲ ਜਾਂਦੀਆਂ ਨੇ ਬਾਈ ਪੰਦਰਾਂ ਮਾਡਲ, ਠੀਕ ਹੈ। ਇੱਕ ਅਨੁਮਾਨ ਹੈ, ਇੱਕ ਆਈਡੀਆ ਹੈ ਰੇਟਾਂ ਦਾ। ਬਾਕੀ ਬਾਈ ਸਾਰੀਆਂ ਕਰੂਜ਼ਾਂ ਕੋਈ ਤਿੰਨ ਲੱਖ, ਸਾਢੇ ਤਿੰਨ। ਬਾਕੀ ਬਾਈ Cruze ਦਾ ਰੇਟ ਜਿਹੜਾ ਹੁੰਦਾ ਨਾ ਬਾਈ, ਉਹ ਅਸੈਸਰੀ ਦੇ ਹੁੰਦਾ। ਜਿਵੇਂ ਹੁਣ ਆਹ ਕਾਰ ਖੜੀ ਆ ਬਾਈ, ਇਹਦੀਆਂ ਦੋਨੇ ਫਰੰਟ ਲਾਈਟਾਂ ਚੇਂਜ ਨੇ, ਹਨਾ, ਗ੍ਰਿਲ ਚੇਂਜ ਹੈ, ਠੀਕ ਹੈ। ਅਠਾਰਾਂ ਇੰਚੀ ਨੂੰ ਅਲਾਏ ਵੀਲ ਨੇ ਲੱਗੇ ਹੋਏ ਬਾਈ, ਹਨਾ, ਬੈਕ ਤੋਂ ਬੈਕ ਲਾਈਟਾਂ ਚੇਂਜ ਨੇ। ਸੋ ਇਹਦਾ ਰੇਟ ਬਾਈ ਦੂਜੀਆਂ ਕਰੂਜ਼ਾਂ ਨਾਲੋਂ ਅਪ ਆਊਗੀ ਆਊਗਾ, ਕਿਉਂਕਿ ਇਹ ਤੇ ਅਸੈਸਰੀ ਹੈ। Cruze ਦਾ ਰੇਟ ਹਮੇਸ਼ਾ ਅਸੈਸਰੀ ਤੇ ਡਿਪੈਂਡ ਕਰਦਾ ਵੀ ਕਿੰਨੀ ਕਾਰ ਤੇ ਅਸੈਸਰੀ ਲੱਗੀ ਹੋਈ ਹੈ, ਕੀ ਕੁਛ ਕਾਰ ਤੇ ਹੈਗਾ, ਠੀਕ ਹੈ, ਇਹ ਡਿਪੈਂਡ ਕਰਦਾ, ਨਾ ਕਿ ਬਈ ਰੇਟ। ਆਪਾਂ ਹੁਣ ਕਿਸੇ ਵੀ ਕਾਰ ਦਾ ਰੇਟ ਜਿਹੜਾ ਜੱਜਮੈਂਟ ਉਹ ਆਪਾਂ, ਠੀਕ ਹੈ ਨਾ, ਮੋਡੀਫਿਕੇਸ਼ਨ ਤੋਂ ਕਰ ਸਕਦੇ ਹਾਂ। ਆਪਣੇ ਲਈ ਜਿੰਨੀਆਂ ਕਰੂਜ਼ਾਂ ਹੁੰਦੀਆਂ ਨੇ, ਮੋਡੀਫਿਕੇਸ਼ਨ ਤੋਂ ਰੇਟਾਂ ਦੀ ਜੱਜਮੈਂਟ ਕਰ ਸਕਦੇ ਹਾਂ। ਇੰਟੀਰੀਅਰ ਦਿਖਾ ਦਿੰਦੇ ਬਾਈ ਕਾਰ ਦਾ। ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਬਾਈ, ਇਹ ਪੰਜਾਬ ਦਾ ਨੰਬਰ ਹੈ ਕਾਰ, ਪੀ ਬੀ ਦਸ ਲੁਧਿਆਣੇ ਦਾ ਨੰਬਰ ਆਪਣੇ ਦਾ। ਬਿਲਕੁਲ ਨਵੀਂ ਕਾਰ ਹੈ ਬਾਈ, ਅਠਾਰਾਂ ਇੰਚੀ ਅਲਾਇਆਂ ਚ, ਪੂਰੀ ਮੋਡੀਫਾਈਡ ਹੈ, ਠੀਕ ਹੈ। ਸੋ ਬਾਈ ਇਹਦਾ ਰੇਟ ਆ, ਇਹਦਾ ਰੇਟ ਬਾਈ ਉਹੀ ਆਪਾਂ ਆਸਕਿੰਗ ਪ੍ਰਾਈਸ ਆਪਣਾ ਸਾਢੇ ਕੁ ਤਿੰਨ ਦਾ, ਬਾਕੀ ਔਨ ਟੇਬਲ ਹੋ ਜਾਊਗਾ। ਸੋ ਇਹ ਰੇਟਾਂ ਦਾ ਹੁੰਦਾ ਰੇਟ ਬਾਈ ਅਸੀਂ ਤਾਂ ਨਹੀਂ ਦੱਸਦੇ ਹੁੰਦੇ, ਕਸਟਮਰ ਦੀ ਥੋੜੀ ਜਿਹੀ ਪ੍ਰਾਈਵੇਸੀ ਹੁੰਦੀ ਹੈ। ਜਿਵੇਂ ਮੰਨ ਲਓ ਸਪੋਜ਼ ਕਰੋ ਇੱਕ ਬੰਦੇ ਨੇ ਆ ਗੱਡੀ ਲੈ ਲਈ, ਕੱਲ ਨੂੰ ਉਹਨੂੰ ਵੇਚਣੀ ਪੈਗੀ, ਜੇ ਉਹਨਾਂ ਦਾ ਗਵਾਂਢੀ ਹੀ ਲੈਂਦਾ ਤਾਂ ਉਹ ਰੇਟ ਲੀਕ ਹੋ ਜਾਂਦਾ ਵੀ ਹਾਂ ਫਤਿਹ ਵਾਲਿਆਂ ਤੋਂ ਇੰਨੇ ਪੈਸਿਆਂ ਦੀ ਅਸੀਂ ਕਾਰ ਲੈ ਆਏ ਤੇ, ਠੀਕ ਹੈ ਨਾ, ਉਹਨੂੰ ਕੱਲ ਨੂੰ ਵੇਚਣ 'ਚ ਮੁਸ਼ਕਲ ਆ ਜਾਂਦੀ ਹੈ। ਕਈ ਚੀਜ਼ਾਂ ਹੁੰਦੀਆਂ ਨੇ ਬਾਈ, ਕੋਈ ਨਾ ਆਪਾਂ ਕਦੇ ਕਰਾਂਗੇ ਡਿਸਕਸ ਇਹ ਚੀਜ਼ਾਂ ਤੇ ਵੀ। ਤੇ ਇੱਕ ਦੋ ਮੇਨ ਗੱਲਾਂ ਬਾਈ, Cruze ਕਾਰ ਤੇ ਲੋਨ ਨਹੀਂ ਹੁੰਦਾ, ਓਨਲੀ ਕੈਸ਼, ਕਿਉਂਕਿ ਦੋ ਹਜ਼ਾਰ ਸਤਾਰਾਂ 'ਚ ਸ਼ੈਵਲੇਟ ਚਲੀ ਗਈ ਸੀ, ਉਸ ਤੋਂ ਬਾਅਦ ਬੈਂਕ ਵੱਲੋਂ ਅਪਰੂਵਲ ਨਹੀਂ ਮਿਲਦੀ। ਅਗਰ ਕੋਈ ਬਾਈ ਪਰਸਨਲ ਆਪਦਾ ਕਰਾਉਣਾ ਚਾਹੁੰਦਾ, ਲੱਖ ਡੇਢ ਲੱਖ ਤੱਕ, ਦੋ ਲੱਖ ਤੱਕ ਹੋ ਜਾਂਦਾ, ਉਹ ਬਾਈ ਆਪ ਕਰਾ ਸਕਦਾ, ਸਾਡੇ ਕੋਲੋਂ ਕੈਸ਼ ਪੇਮੈਂਟ ਹੋਊਗੀ। ਇਹ ਇੱਕ ਦੋ ਚੀਜ਼ਾਂ ਨੇ। ਸੋ ਬਾਈ ਦੋ ਹਜ਼ਾਰ ਪੰਦਰਾਂ ਮਾਡਲ ਜੋੜਾ ਤੇ ਇੱਕ ਦੋ ਹਜ਼ਾਰ ਗਿਆਰਾਂ ਮਾਡਲ। ਇਹ ਤੋਂ ਬਿਨਾਂ ਬਾਈ ਆਪਣੇ ਕੋਲੇ ਦਸ, ਗਿਆਰਾਂ, ਬਾਰਾਂ, ਠੀਕ ਹੈ, ਤੇਰਾਂ ਤੇ ਚੌਦਾਂ ਨੂੰ ਛੱਡ ਕੇ ਸਾਰੀਆਂ ਕਰੂਜ਼ਾਂ ਅਵੇਲੇਬਲ ਨੇ ਪੰਦਰਾਂ ਤੱਕ, ਠੀਕ ਹੈ। ਪੰਦਰਾਂ ਤੱਕ ਦੋ ਨੇ, ਗਿਆਰਾਂ ਵੀ ਆਪਣੇ ਕੋਲੇ ਦੋ ਜੋੜਾ ਖੜਾ ਗਿਆਰਾਂ ਦਾ, ਠੀਕ ਹੈ ਬਾਈ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਦੇਵਾਂਗੇ, ਠੀਕ ਹੈ। ਨੌ ਸੌ ਸਤਾਈ ਤੇਰਾਂ ਜ਼ੀਰੋ ਤੇਰਾਂ ਆਪਣਾ ਦਫ਼ਤਰ ਦਾ ਨੰਬਰ ਹੈ ਬਾਈ। ਕੈਟਾਲੌਗ ਚੈੱਕ ਕਰ ਸਕਦੇ ਹੋ, ਰੇਟ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ। ਜਿਹੜੀ ਵੀ ਕਾਰ ਦੀ ਅਪਡੇਟ ਪਊਗੀ ਕੈਟਾਲੌਗ ਦੇ ਵਿੱਚ ਬਾਈ ਪੈ ਜਾਊਗੀ, ਰੇਟ ਦੱਸ ਕੇ ਸਾਰਾ ਕੁਝ A to Z, ਠੀਕ ਹੈ। ਨੌ ਸੌ ਸਤਾਈ ਤੇਰਾਂ ਜ਼ੀਰੋ ਤੇਰਾਂ ਬਾਈ ਆਪਣਾ ਦਫ਼ਤਰ ਦਾ ਨੰਬਰ ਹੈ। ਬਾਕੀ ਬਾਈ ਜੁੜੇ ਰਹੋ, ਅੱਗੇ ਵੀਡੀਓ ਹੋਰ ਆਉਣਗੀਆਂ। ਅੱਜ ਬਾਈ ਆਪਣੇ ਕੋਲ ਇਹ ਤਿੰਨੇ ਕਾਰਾਂ ਸੀਆਂ। So thank you so much ਬਾਈ। ਲੈ।